ਕਹਿੰਦੀ ਹੈ ਕਿ ਪ੍ਰਧਾਨ ਮੰਤਰੀ, ਪਰ ਮੇਰੀ ਆਵਾਜ਼ ਤਾਂ ਨਹੀਂ ਸੁਣਨੀ ਉਹਨੂੰ, ਪਰ ਪ੍ਰਧਾਨ ਮੰਤਰੀ ਜੀ ਦਾ ਫਰਜ਼ ਬਣਦਾ ਹੈ ਕਿ ਅੱਜ Punjab ਨੂੰ ਗੱਲ ਲਾਉਣ ਦੀ ਲੋੜ ਹੈ। ਇਹ ਤੇ ਅੱਗੇ ਕਹਿੰਦੇ ਮਤਰੇਈ ਮਾਂ ਵਾਲਾ ਸਲੂਕ ਕਰਦੇ ਆ। ਜੇ ਕਿਤੇ 20 ਫੁੱਟ ਚੌੜਾ ਕਰ ਦਿੱਤਾ ਜਾਵੇ ਤੇ ਪੂਰੇ ਦਰਿਆ ਸਾਫ਼ ਕਰ ਦਿੱਤੇ ਜਾਣ ਤੇ ਮੇਰੇ ਖਿਆਲ ਇਹ ਲੋਕ ਮਰਨ ਹੀ ਨਾ। ਮੈਂ ਤੁਹਾਡੀ ਸੇਵਾਦਾਰ ਹਾਂ, ਤੁਹਾਡੇ ਨਾਲ ਹੀ ਖੜੀ ਹਮੇਸ਼ਾ ਹੀ। ਜੀ ਤੇਲ ਪਵਾ ਲਿਓ ਮੇਰੇ ਵੱਲੋਂ ਟਰੈਕਟਰਾਂ ਵਿੱਚ ਜੀ, ਤੁਸੀਂ ਸਾਰੇ ਲੱਗੇ ਹੋ। ਤੁਹਾਡਾ ਆ ਗਿਆ ਫੀਡ ਦਾ, ਤੇ ਜੇ ਫੀਡ ਹੋਰ ਵੀ ਚਾਹੋਗੇ ਨਾ ਜੀ ਮੈਨੂੰ, ਅਸੀਂ ਟਰੱਕ ਹੋਰ ਮੰਗਾ ਲਿਆ। 70-70 ਹਜ਼ਾਰ ਦੀ ਜ਼ਮੀਨ ਦਾ ਕਿੱਲਾ ਨਿਕਲਦਾ, 80-80 ਹਜ਼ਾਰ ਦਾ ਕਿੱਲਾ। ਅੱਜ ਇਹਨੂੰ ਕੀ ਦੇ ਦੇਣਗੇ? ਕੋਈ ਮੁਆਵਜ਼ਾ ਨਹੀਂ ਕੋਈ ਸੁਣਦਾ, ਕੋਈ ਪੈਕੇਜ ਨਹੀਂ ਕੋਈ ਕਰ ਰਿਹਾ, ਕੋਈ ਕੁਛ ਨਹੀਂ ਕਰ ਰਿਹਾ। ਇੱਥੇ ਹਰ ਸਾਲ ਹੀ ਹੜ੍ਹ ਆਉਂਦੇ ਆ, ਹਰ ਸਾਲ ਹੀ, ਤੇ ਇਹ ਹਰ ਸਾਲ ਧੁੱਸੀ ਤੇ ਹੀ ਬੈਠੇ ਹੁੰਦੇ ਸਾਰੇ ਟੱਬਰਾਂ ਦੇ ਟੱਬਰ ਹੀ। ਤੇ ਆਪਣੀ ਸਾਡੇ ਇਲਾਕੇ ਦੀ ਜਿੰਨੇ ਵੀ ਸੰਗਤ ਹੈ ਜੀ, ਇਹ ਕੋਸ਼ਿਸ਼ ਕਰਦੇ ਕਿ ਆਪਣੇ ਘਰ ਨੂੰ ਆਪ ਸੰਭਾਲ ਲਈ। ਤੇ ਪਤਾ ਹੀ ਹੈ ਲੋਕਾਂ ਨੂੰ, ਹੁਣ ਅਸੀਂ ਵਾਰ-ਵਾਰ ਬੋਲੀਏ ਚੰਗਾ ਨਹੀਂ ਲੱਗਦਾ, ਲੋਕੀ ਸੋਚਦੇ ਕਿ ਸਰਕਾਰਾਂ ਦੇ ਖਿਲਾਫ ਬੋਲਦੇ ਆ, ਪਰ ਸਰਕਾਰ ਦੀ ਡਿਊਟੀ ਬਣਦੀ ਹੈ ਜੀ। ਇਹ ਇੱਕ ਦਿਨ ਦੀ ਗੱਲ ਥੋੜ੍ਹਾ ਹੈ, ਇਹ ਤੇ ਹਰ ਸਾਲ ਹੀ ਜਿਹੜੇ ਹੜ੍ਹ ਆਉਂਦੇ ਆ, ਇਹ ਤੇ ਗੰਭੀਰਤਾ ਨਾਲ ਲੈਣਾ ਚਾਹੀਦਾ।
ਬਿਆਸ ਦਰਿਆ ਦੇ ਵਿੱਚ ਪਾਣੀ ਆਉਣ ਦਾ ਕਰਕੇ ਸਾਡੀਆਂ ਫਸਲਾਂ ਜਿਹੜੀਆਂ ਬਿਲਕੁਲ ਮਰ ਚੁੱਕੀਆਂ।
ਸਤਿ ਸ਼੍ਰੀ ਅਕਾਲ ਜੀ, Punjab Today ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅਸੀਂ ਹਜੇ ਪਹੁੰਚੇ ਹਾਂ ਢਿਲਵਾਂ ਤੇ ਇੱਥੇ ਧੂਸੀ ਬੰਨ ਹੈਗਾ ਜੋ ਇਸ ਸਮੇਂ ਖਤਰੇ ਦੇ ਨਿਸ਼ਾਨ ਤੇ ਚੱਲ ਰਿਹਾ ਅਤੇ ਜਿੰਨੇ ਵੀ ਜੋ ਬੰਨ ਹੈ ਉਹ ਉਸਦੀ ਮਿੱਟੀ ਉਤਰ ਰਹੀ ਹੈ। ਆਪਾਂ ਇੱਥੇ ਦੀ ਜਾਣਕਾਰੀ ਲੈਂਦੇ ਹਾਂ, ਇੱਥੇ ਦੇ ਲੋਕਲ ਬੰਦਿਆਂ ਤੋਂ ਗੱਲਬਾਤ ਕਰਦੇ ਹਾਂ ਕਿ ਕੀ ਸਿਚੁਏਸ਼ਨ ਹੈ ਅਤੇ ਉਹਦੇ ਉੱਤੇ ਕੀ ਪ੍ਰਬੰਧ ਕੀਤੇ ਜਾ ਰਹੇ ਨੇ, ਪ੍ਰਸ਼ਾਸਨ ਕੀ ਕਰ ਰਿਹਾ ਹੈ ਤੇ ਪਿੰਡ ਵਾਲੇ ਕੀ ਮਿਲ ਕੇ ਕੀ ਕਰ ਰਹੇ ਨੇ, ਕਿਹੜੀ ਚੀਜ਼ ਦੀ ਮਦਦ ਦੀ ਲੋੜ ਹੈ ਅਤੇ ਜੋ ਆਪਾਂ ਸੰਗਤਾਂ ਤੱਕ ਗੁਹਾਰ ਲਾ ਸਕਦੇ ਹਾਂ।
ਕੋਈ ਲਗਭਗ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੋਇਆ। ਬਿਆਸ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਆ ਬਿਲਕੁਲ ਸਾਡੇ ਤੁਸੀਂ ਦੇਖ ਵੀ ਸਕਦੇ ਆ ਕਿ ਨਾਲ ਬਿਆਸ ਦਰਿਆ ਦੇ ਵਿੱਚ ਪਾਣੀ ਆਉਣ ਦਾ ਕਰਕੇ ਸਾਡੀਆਂ ਫਸਲਾਂ ਜਿਹੜੀਆਂ ਬਿਲਕੁਲ ਮਰ ਚੁੱਕੀਆਂ ਹੋਈਆਂ, ਪਸ਼ੂਆਂ ਦਾ ਚਾਰਾ ਤੱਕ ਵੀ ਖਤਮ ਹੋ ਚੁੱਕਾ ਹੋਇਆ। ਜਿਹੜਾ ਇੱਧਰ ਜਿਹੜਾ ਆਪਣਾ ਮੰਡ ਦੇ ਵਿੱਚ ਨੁਕਸਾਨ ਹੋਇਆ, ਪਿੰਡ ਵਾਲੀ ਸਾਈਡ ਜਿਹੜਾ ਉਹ ਨੁਕਸਾਨ ਕੋਈ ਵੀ ਨਾ ਹੋ ਸਕੇ।
ਆਪਾਂ ਪਿੰਡ ਵਾਲੇ ਨਾਲ ਜ਼ਰੂਰ ਹੋਰ ਗੱਲਬਾਤ ਕਰਾਂਗੇ। ਇੱਥੇ ਬੀਬੀ ਜਗੀਰ ਕੌਰ ਜੀ ਵੀ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਥੇ ਢਿਲਵਾਂ ਦੀ ਸਿਚੁਏਸ਼ਨ ਬਹੁਤ ਗੰਭੀਰ ਹੈਗੇ, ਉਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਢਿਲਵਾਂ ਵਾਲੇ ਕਾਫੀ ਦਿਨਾਂ ਦੇ ਲੱਗੇ ਹੋਏ ਹੈ। ਮੈਂ ਕਹਿੰਦੀ ਇਹ ਵੀ ਸਾਡੇ ਵਾਸਤੇ ਮਾਣ ਦੀ ਗੱਲ ਹੈ ਕਿ ਪੰਜਾਬੀਆਂ ਨੇ ਆਪਣੀ ਰੱਖਿਆ ਹਮੇਸ਼ਾ ਆਪ ਕੀਤੀ ਹੈ। ਤੇ ਇੱਥੇ ਹਰ ਸਾਲ ਹੀ ਹੜ੍ਹ ਆਉਂਦੇ ਆ, ਹਰ ਸਾਲ ਹੀ, ਤੇ ਇਹ ਹਰ ਸਾਲ ਧੁੱਸੀ ਤੇ ਹੀ ਬੈਠੇ ਹੁੰਦੇ ਸਾਰੇ ਟੱਬਰਾਂ ਦੇ ਟੱਬਰ ਹੀ। ਤੇ ਆਪਣੀ ਸਾਡੇ ਇਲਾਕੇ ਦੀ ਜਿੰਨੇ ਵੀ ਸੰਗਤ ਹੈ ਜੀ, ਇਹ ਕੋਸ਼ਿਸ਼ ਕਰਦੇ ਆ ਕਿ ਆਪਣੇ ਘਰ ਨੂੰ ਆਪ ਸੰਭਾਲ ਲਈਏ। ਫਿਰ ਵੀ ਵੱਡਾ ਨੁਕਸਾਨ ਅੱਜ ਜਿਹੜਾ ਹੋ ਰਿਹਾ ਫਸਲਾਂ ਦਾ, ਇਹ ਇਹਨਾਂ ਨੂੰ ਅੱਗੋਂ ਆਉਣ ਵਾਲਾ ਸਮਾਂ ਜਿਹੜਾ ਉਹ ਗੰਭੀਰ ਹੈ।
ਤੇ ਪ੍ਰਸ਼ਾਸਨ ਕਿਤੇ ਵੀ ਦਿਖ ਨਹੀਂ ਰਿਹਾ ਜੀ, ਪ੍ਰਸ਼ਾਸਨ ਬਾਰੇ?
ਚਲੋ ਜੀ, ਪ੍ਰਸ਼ਾਸਨ ਤੇ ਪਤਾ ਹੀ ਹੈ ਲੋਕਾਂ ਨੂੰ, ਹੁਣ ਅਸੀਂ ਵਾਰ-ਵਾਰ ਬੋਲੀਏ ਚੰਗਾ ਨਹੀਂ ਲੱਗਦਾ, ਲੋਕੀ ਸੋਚਦੇ ਕਿ ਸਰਕਾਰਾਂ ਦੇ ਖਿਲਾਫ ਬੋਲਦੇ ਆ, ਪਰ ਸਰਕਾਰ ਦੀ ਡਿਊਟੀ ਬਣਦੀ ਹੈ ਜੀ। ਇਹ ਇੱਕ ਦਿਨ ਦੀ ਗੱਲ ਥੋੜ੍ਹਾ ਹੈ, ਇਹ ਤੇ ਹਰ ਸਾਲ ਹੀ ਜਿਹੜੇ ਹੜ੍ਹ ਆਉਂਦੇ ਆ, ਇਹ ਤੇ ਗੰਭੀਰਤਾ ਨਾਲ ਲੈਣਾ ਚਾਹੀਦਾ। ਮੈਂ ਕਹਿੰਦੀ ਹਾਂ ਕਿ ਪ੍ਰਧਾਨ ਮੰਤਰੀ, ਪਰ ਮੇਰੀ ਆਵਾਜ਼ ਤਾਂ ਨਹੀਂ ਸੁਣਨੀ ਉਹਨੂੰ, ਪਰ ਪ੍ਰਧਾਨ ਮੰਤਰੀ ਜੀ ਦਾ ਫਰਜ਼ ਬਣਦਾ ਹੈ ਕਿ ਅੱਜ Punjab ਨੂੰ ਗੱਲ ਲਾਉਣ ਦੀ ਲੋੜ ਹੈ। ਇਹ ਤੇ ਅੱਗੇ ਕਹਿੰਦੇ ਮਤਰੇਈ ਮਾਂ ਵਾਲਾ ਸਲੂਕ ਕਰਦੇ ਆ।
ਭਾਰਤ ਸਰਕਾਰ ਸਾਡੇ ਨਾਲ ਮਤਰੇਈ ਮਾਂ ਨਾਲ ਸਲੂਕ ਕਰਦੀ ਤੇ ਅੱਜ ਉਹਦਾ ਮੌਕਾ ਹੈ ਕਿ ਅੱਜ ਜੇ ਦੁਖੀ ਨੇ, ਅੱਜ ਪੰਜਾਬੀ ਸਾਰੇ ਦੁਖੀ ਹੈ, ਖੇਤ ਸਾਡੇ ਰੁੜ ਗਏ ਨੇ, ਲੋਕਾਂ ਦੇ ਰੇਤਾ ਨਾਲ ਭਰ ਗਏ ਆ, ਇਹਨੂੰ ਖਾਲੀ ਕਿੱਦਾਂ ਕਰਨਾ ਹੈ? ਔਰ ਜਿਹੜੇ ਘਰ ਉੱਜੜ ਗਏ ਹੈ, ਪਰਿਵਾਰ ਉੱਜੜ ਗਏ ਹੈ ਸਾਰੇ, 70-70 ਹਜ਼ਾਰ ਦੀ ਜ਼ਮੀਨ ਦਾ ਕਿੱਲਾ ਨਿਕਲਦਾ, 80-80 ਹਜ਼ਾਰ ਦਾ ਕਿੱਲਾ। ਅੱਜ ਇਹਨੂੰ ਕੀ ਦੇ ਦੇਣਗੇ? ਕੋਈ ਮੁਆਵਜ਼ਾ ਨਹੀਂ ਕੋਈ ਸੁਣਦਾ, ਕੋਈ ਪੈਕੇਜ ਨਹੀਂ ਕੋਈ ਕਰ ਰਿਹਾ, ਕੋਈ ਕੁਛ ਨਹੀਂ ਕਰ ਰਿਹਾ। ਕਮ ਸੇ ਕਮ ਦੁੱਖ ਤੇ ਮਹਿਸੂਸ ਕਰਨਾ ਚਾਹੀਦਾ। ਇਹ ਉਹੀ ਭਾਰਤੀ ਸਰਕਾਰ ਹੈ ਨਾ, ਜਿਸ ਭਾਰਤ ਵਾਸਤੇ, ਜਿਹਦੀ ਆਜ਼ਾਦੀ ਵਾਸਤੇ ਸਾਡੇ ਪੰਜਾਬੀ ਜਿਹੜੇ ਸੀਗੇ ਫਾਂਸੀਆਂ ਦੇ ਰੱਸੇ ਵੀ ਚੁੰਮ ਲਏ ਸਾਰਿਆਂ। 10 ਲੱਖ ਦਾ ਨੁਕਸਾਨ ਇਕੱਲੇ ਪੰਜਾਬੀਆਂ ਦਾ ਹੋਇਆ ਸੀ ਜਿਸ ਵੇਲੇ ਦੇਸ਼ ਆਜ਼ਾਦ ਹੋਇਆ ਸੀਗਾ। ਤੇ ਗੁਰਧਾਮ ਸਾਡੇ ਜਿਹੜੇ ਜਾਨ ਨੂੰ ਪਿਆਰੇ ਗੁਰਧਾਮ ਅਸੀਂ ਛੱਡ ਕੇ ਆ ਗਏ ਪਾਕਿਸਤਾਨ ਦੇ ਵਿੱਚ, ਤੇ ਉਹ ਸਾਰੇ ਗੁਰਧਾਮਾਂ ਦੀ ਕੁਰਬਾਨੀ ਵੀ ਸਾਡੀ ਸਿੱਖਾਂ ਨੇ ਕੀਤੀ, ਸਭ ਕੁਝ ਕੀਤਾ। ਅੱਜ ਸਿੱਖ ਹੀ ਸਾਰੇ ਉੱਜੜ ਰਹੇ ਆ, ਸਿੱਖ ਹੀ ਸਾਰੇ ਬਰਬਾਦ ਹੋ ਰਹੇ ਆ। ਦੁੱਖ ਦੀ ਗੱਲ ਇਸ ਕਰਕੇ ਹੈ ਕਿ ਅੱਜ ਕੋਈ ਹਾਅ ਦਾ ਨਾਅਰਾ ਵੀ ਨਹੀਂ ਮਾਰਦਾ। ਪੈਕੇਜ ਤੇ ਬਾਅਦ ਦੀਆਂ ਗੱਲਾਂ ਨਾ, ਤੇ ਕਮ ਸੇ ਕਮ ਇਹਨੂੰ ਡੀਸਿਲਟਿੰਗ ਕਰਾਉਣ ਵਾਸਤੇ ਦੇਖੋ, ਅੱਜ ਤੇ ਪਾਣੀ ਭਰ ਗਿਆ, ਫਸਲਾਂ ਖਰਾਬ ਹੋ ਗਈਆਂ ਤੇ ਘਰ ਵੀ ਬਰਬਾਦ ਹੋ ਗਏ। ਬਾਅਦ ਵਿੱਚ ਅੱਜ ਇਕੱਲੇ ਲੰਗਰਾਂ ਦੀ ਲੋੜ ਨਹੀਂ ਹੈਗੀ, ਲੰਗਰ ਤੇ ਲੋਕੀ ਛਕਾਈ ਜਾਂਦੇ ਆ ਜੀ, ਲੰਗਰ ਤੇ ਡੰਗਰਾਂ ਦੀ ਵੀ ਬੁਰੀ ਬੁਰੀ ਹਾਲਤ ਹੋ ਰਹੀ ਹੈ, ਉਹ ਰਲ ਮਿਲ ਕੇ ਸਾਰੇ ਕਰੀ ਜਾਂਦੇ ਆ। ਪਰ ਬਾਅਦ ਵਿੱਚ ਜਿਹੜੀ ਚਿੰਤਾ ਦਾ ਵਿਸ਼ਾ ਬਾਅਦ ਦਾ ਕਿ ਉਹ ਕਿੱਦਾਂ ਕਰਨਾ, ਇਹਨਾਂ ਵਸੇਬਾ ਕਿੱਦਾਂ ਕਰਨਾ, ਇਹਨਾਂ ਨੂੰ ਡੀਸਿਲਟਿੰਗ ਜਿਹੜੀ ਸਾਰੀ ਰੇਤਾ ਨਾਲ ਭਰ ਗਿਆ, ਸਾਰਾ ਦਰਿਆ ਲੈ ਕੇ ਆਏ ਦੀ ਰੇਤਾ, ਉਹਨੂੰ ਕਿੱਦਾਂ ਚੱਕਣੀ ਹੈ, ਕਿਵੇਂ ਤੇਲ ਦਾ ਖਰਚ ਕੌਣ ਕਰੇਗਾ, ਇੰਨੀ ਮਿਹਨਤ ਕੌਣ ਕਰੇਗਾ, ਪਰਿਵਾਰਾਂ ਨੂੰ ਕੌਣ ਬਚਾਏਗਾ, ਘਰ ਕੌਣ ਬਣਾਏਗਾ। ਅਸਲੀ ਚਿੰਤਾ ਜਿਹੜੀ ਹੁਣ ਸ਼ੁਰੂ ਹੋਣੀ ਹੈ ਅੱਗੋਂ। ਆਹ ਤੇ ਚਿੰਤਾ ਹੈਗੀ ਹੈਗੀ, ਇਹ ਤਾਂ ਅਸੀਂ ਹਰ ਸਾਲ ਹੀ ਝੱਲਦੇ ਹਾਂ, ਪਰ ਜਿਹੜਾ ਅਗਲਾ ਆਉਣ ਵਾਲਾ ਸਮਾਂ ਨਾ ਜੀ, ਉਹ ਬੜਾ ਭਿਆਨਕ ਜਿਹਾ ਸਮਾਂ ਬਣ ਗਿਆ, ਬਿਮਾਰੀਆਂ ਦਾ ਵੀ ਅੱਜ ਜ਼ੋਰ ਪੈਣਾ। ਸੋ ਮੈਂ ਸਮਝਦੀ ਹਾਂ ਕਿ ਭਾਰਤ ਸਰਕਾਰ ਦੇ ਪ੍ਰਧਾਨ ਮੰਤਰੀ ਨੂੰ ਚਾਹੀਦਾ ਕਿ ਅੱਜ Punjab ਲਈ ਇਹਨਾਂ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਵੱਡਾ ਕੋਈ ਪੈਕੇਜ ਦੇ ਕੇ ਤੇ ਲੋਕਾਂ ਦੀ ਜਿਹੜਾ ਜਾਨ ਦਾ ਖਤਰਾ ਬਣਿਆ ਹੋਇਆ ਉਹਨੂੰ ਬਚਾਉਣ।
ਜੀ, ਬਹੁਤ ਬਹੁਤ ਧੰਨਵਾਦ ਬੀਬੀ ਜੀ, ਤੁਸੀਂ ਇੱਥੇ ਆਏ ਤੇ
ਤੇ ਚਲੋ, ਇੱਥੇ ਆਪਣਾ ਪਰਿਵਾਰ ਹੈ ਜੀ, ਸਾਰੇ ਲੱਗੇ ਹੋਏ ਆ ਵਿਚਾਰੇ, ਆਪਣੀ ਚਿੰਤਾ ਕਰਨ ਦੇ। ਅਸੀਂ ਵੀ ਅੱਜ ਬਾਰਿਸ਼ ਸਵੇਰ ਦੀ ਮੈਂ ਤੁਰੀ ਹੋਈ ਸੀਗੀ ਤੇ ਸਮਾਨ ਟਰੱਕ ਪਹੁੰਚਿਆ ਸੀਗਾ ਉਹਦਾ ਫੀਡ ਦਾ ਡੰਗਰਾਂ ਵਾਸਤੇ। ਇਹਨਾਂ ਨੂੰ ਪੁੱਛਿਆ ਸੀ, ਕਹਿੰਦੇ ਜੀ ਲੰਗਰਾਂ ਦੀ ਤੇ ਕੋਈ ਲੋੜ ਨਹੀਂ, ਗੁਰੂ ਦੀ ਕਿਰਪਾ ਸਾਰਿਆਂ ਦੇ, ਪਰ ਫੀਡ ਵਾਸਤੇ ਕਿਸੇ ਤਰੀਕੇ ਨਾਲ ਡੰਗਰਾਂ ਦੀ ਫੀਡ ਆਪਾਂ ਥੋੜ੍ਹੀ ਥੋੜ੍ਹੀ 200 ਤੋੜਾ ਲੈ ਕੇ ਆਈ ਸੀ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਕਾਕਾ ਦੇਈਂ ਇਹਨਾਂ ਨੂੰ, ਮੈਂ ਦੇ ਦੇਵਾਂ ਤੇਲ ਵਾਸਤੇ ਵੀ। ਸੱਚ ਥੋੜ੍ਹਾ ਜਿਹਾ ਜੀ ਤੇਲ ਪਵਾ ਲਿਓ ਮੇਰੇ ਵੱਲੋਂ ਟਰੈਕਟਰਾਂ ਵਿੱਚ। ਜੀ ਤੁਸੀਂ ਸਾਰੇ ਲੱਗੇ ਹੋ, ਤੋੜਾ ਤੁਹਾਡਾ ਆ ਗਿਆ ਫੀਡ ਦਾ, ਤੇ ਜੇ ਫੀਡ ਹੋਰ ਵੀ ਚਾਹੋਗੇ ਨਾ ਜੀ ਮੈਨੂੰ, ਅਸੀਂ ਟਰੱਕ ਹੋਰ ਮੰਗਾ ਲਿਆ ਇੱਕ, ਤੇ ਜੇ ਜਿੰਨੀ ਜਿੰਨੀ ਤੁਹਾਨੂੰ ਚਾਹੀਦੀ ਲੈ ਲਿਓ।
ਆ ਜਾਓ ਬਿੱਟੂ ਭਾਜੀ। ਬਾਬਾ ਜੀ ਆ ਜਾਓ।
ਅੱਜ ਉੱਥੇ ਵੀ ਕੁੱਕਿਆਂ ਵੀ ਜਾ ਰਹੀਆਂ, ਰਾਏਪੁਰ ਰਾਈਆਂ ਵੀ ਜਾ ਰਹੀਆਂ, ਉਹਨਾਂ ਨੂੰ ਕਰਾਂਗੇ ਤੇ ਫਿਰ ਵੀ 25,000 ਰੁਪਈਆ ਤੇਲ ਵਾਸਤੇ ਤੁਸੀਂ ਕਿਰਪਾ ਕਰ ਲਿਓ ਵੀ ਪਵਾ ਲਓ। ਹੋਰ ਮੈਨੂੰ ਦੱਸ ਦਿਓ ਜਿਹੜੀ ਸੇਵਾ ਹੋਏਗੀ ਤੁਹਾਡੀ। ਹਾਂਜੀ, ਤੇ ਬਹੁਤ ਚਿੰਤਾ ਬਹੁਤ ਹੈ ਜੀ, ਕਰ ਕੁਛ ਨਹੀਂ ਸਕਦੇ ਸੀ। ਮੇਰੀ ਥੋੜ੍ਹੀ ਜਿਹੀ ਲੱਤ ਖਰਾਬ ਹੋ ਗਈ ਸੀ, ਮਤਲਬ ਖਿੱਚੇ ਗਏ ਮਸਲ ਜੇ, ਤੇ ਮੈਂ ਤੁਰ ਨਹੀਂ ਸਕਦੀ। ਸੋ ਇਸ ਕਰਕੇ ਮੈਨੂੰ ਬੜਾ ਦੁੱਖ ਵੀ ਹੈ ਕਿਉਂਕਿ ਬੰਨ ਟੁੱਟਣ ਦਾ ਜਿਹੜਾ ਡਰ ਪਿਆ ਹੋਇਆ, ਤੇ ਗੁਰੂ ਕਿਰਪਾ ਕਰੇ ਜੀ। ਬਸ ਇਹਨਾਂ ਦੀ ਬਹਾਦਰੀ ਬੜੀ ਹੈ। ਮੈਂ ਤਾਂ ਸੱਚੀ ਗੱਲ ਹੈ ਜੀ, ਜਿਹੜੇ ਪੰਜਾਬੀ ਸਾਡੇ ਹੈ ਇਹ ਦਾਤੇ ਸੀਗੇ। ਅੱਜ ਦੁੱਖ ਲੱਗਦਾ ਜਦੋਂ ਅਸੀਂ ਅਪੀਲਾਂ ਕਰਦੇ ਹਾਂ ਨਾ ਜੀ, ਤੇ ਬਾਹਰਲੇ ਲੋਕ ਵੀ ਪੁੱਛਦੇ ਆ ਕੀ ਕਰੀਏ ਕੀ ਨਹੀਂ, ਉਹ ਵੀ ਪੰਜਾਬੀ ਪੁੱਛਦੇ ਆ ਵਿਚਾਰੇ, ਬਾਹਰੋਂ ਵੀ ਪੰਜਾਬੀ ਪੁੱਛ ਰਹੇ ਆ, ਭਾਵੇਂ ਕੋਈ ਦੇਸ਼ ਵਿੱਚ ਬੈਠਾ ਭਾਵੇਂ ਕੋਈ ਵਿਦੇਸ਼ ਵਿੱਚ ਬੈਠਾ। ਤੇ ਕਈਆਂ ਨੇ ਕੀਤਾ ਵੀ ਦੱਸੋ ਜੀ ਸਾਨੂੰ ਦੱਸੋ। ਅਸੀਂ ਕਿਹਾ ਵੀ ਜਿਹੜੇ ਕੰਮ ਅਸੀਂ ਕਰ ਸਕਦੇ ਕਰ ਲਾਂਗੇ, ਪੰਜਾਬੀਆਂ ਨੇ ਕਰ ਲੈਣੇ ਆ, ਪਰ ਦੁੱਖ ਦੀ ਗੱਲ ਹੈ ਕਿ ਸਰਕਾਰ ਦਾ ਜਿਹੜਾ ਕੰਮ ਸਰਕਾਰ ਹੀ ਕਰ ਸਕਦੀ ਹੈ। ਇੱਥੇ ਅਰਬਾਂ ਦਾ ਕੰਮ ਹੈ ਜੀ, ਇਹ ਕੋਈ ਸੌਖਾ ਕੰਮ ਥੋੜ੍ਹਾ ਹੈ। ਡੀਸਿਲਟਿੰਗ ਕਰਨੀ, ਫਿਰ ਦਰਿਆ, ਇਹਦੀ ਪਲੈਨਿੰਗ ਇਹ ਹੋਣੀ ਚਾਹੀਦੀ ਹੈ ਕਿ ਇਹਨੂੰ ਸਾਰੇ ਨੂੰ ਜਿੱਦਾਂ ਨਿਸ਼ਾਨਦੇਹੀ ਹੁੰਦੀ ਹੈ, ਇਹਨੂੰ ਚੈਨਲਾਈਜ਼ ਕਰਨਾ ਚਾਹੀਦਾ, ਇਹਦੀ ਕੋਈ ਪਾਲਿਸੀ ਬਣਨੀ ਚਾਹੀਦੀ ਹੈ ਕਿ ਦਰਿਆ ਦੀ ਚੌੜਾਈ ਕੀ ਹੈ, ਦਰਿਆ ਦੀ ਡੂੰਘਾਈ ਕੀ ਹੈ। ਜੇ ਕਿਤੇ 20 ਫੁੱਟ ਚੌੜਾ ਕਰ ਦਿੱਤਾ ਜਾਵੇ ਤੇ ਪੂਰੇ ਦਰਿਆ ਸਾਫ਼ ਕਰ ਦਿੱਤੇ ਜਾਣ, ਤੇ ਮੇਰਾ ਖਿਆਲ ਇਹ ਲੋਕ ਮਰਨ ਹੀ ਨਾ, ਲੋਕ ਤੇ ਮਰਨ ਹੀ ਤਾਂ ਡੇ ਦਰਿਆ ਦੇ ਆਪਣੀ ਜਗ੍ਹਾ 'ਚ ਤਾਂ ਹੀ।
ਬੀਬੀ ਜੀ, ਦਰਿਆ ਤਾਂ ਆਪਣੀ ਜਗ੍ਹਾ 'ਚ ਵਗੇ ਹੈ ਨਾ ਬੀਬੀ ਜੀ, ਤੇ ਕੋਈ ਪ੍ਰੋਬਲਮ ਨਹੀਂ ਆਵੇ।
ਹਾਂ, ਬਸ ਇਹੀ ਤੇ ਗੱਲ ਹੈ, ਦਰਿਆ ਦੀ ਜਿਹੜੀ ਆਪਣੀ ਜਗ੍ਹਾ, ਆਪਣੀ ਮਾਲਕੀ ਹੈ, ਉਹਨੂੰ ਸਾਫ਼ ਕਰਨਾ ਚਾਹੀਦਾ। ਇਹ ਸਰਕਾਰ ਹੀ ਕਰ ਸਕਦੀ, ਲੋਕੀ ਕੀ ਕਰਨਗੇ ਜੀ? ਲੋਕੀ ਤੇ ਆਪਣੇ ਖੇਤ ਉਹਨਾਂ ਨੂੰ ਔਖੇ ਹੋ ਜਾਣੇ ਹੁਣ ਸਾਫ਼ ਕਰਨੇ ਜਿੰਨੀ। ਫਿਰ ਦੂਜੀ ਗੱਲ ਆ, ਮਾਈਨਿੰਗ ਦਾ ਇਹਦਾ ਸਿਸਟਮ ਬੜਾ ਖਰਾਬ ਕਰ ਦਿੱਤਾ। ਅੱਗੇ ਲੋਕੀ ਹੁੰਦੇ ਸੀ ਮਾੜਾ ਮੋਟਾ ਆਪਣੇ ਖੇਤਾਂ ਚੋਂ ਕੱਢ ਕੇ ਕਿਤੇ ਮਿੱਟੀ ਵਰਤ ਲੈਂਦੇ ਸੀ, ਕਿਤੇ ਲੈ ਜਾਂਦੇ ਸੀ, ਉਹ ਸਾਰਾ ਹੀ ਸਿਸਟਮ ਖਰਾਬ ਹੋ ਗਿਆ ਜੀ। ਹੁਣ ਸਰਕਾਰ ਜੇ ਕਹੀਏ ਤੇ ਲੋਕਾਂ ਨੇ ਕਹਿਣਾ ਜੀ ਆਹੋ ਇਹ ਸਿਆਸੀ ਲੋਕ ਬੋਲਦੇ ਹੀ ਹੁੰਦੇ ਆ ਜੀ ਕਿਸੇ ਦੇ ਖਿਲਾਫ। ਅਸੀਂ ਤਾਂ ਸੇਵਾ ਕਰਨ ਵਾਸਤੇ ਕਰਦੇ ਹਾਂ ਜੀ, ਸਾਡੇ ਪਰਿਵਾਰ ਹੈ, ਸਾਡੇ ਬੱਚੇ ਹੈ। ਦੁੱਖ ਲੱਗਦਾ ਜਦੋਂ ਅਸੀਂ ਪਾਉਂਦੇ ਵੀਡੀਓ ਪਾਉਂਦੇ ਆ ਜੀ, ਦੇਖੋ ਮਿੱਟੀ ਇੱਥੇ ਖਤਰਾ ਪੈਦਾ ਹੋ ਗਿਆ, ਖਤਰਾ ਪੈਦਾ ਹੋ ਗਿਆ, ਉਸ ਵੇਲੇ ਮਹਿਸੂਸ ਹੁੰਦਾ। ਸੋ ਮੈਂ ਤੇ ਆਪ ਕਈ ਵਾਰੀ ਅੰਦਰ ਬੈਠੇ ਵੀ ਦੁਖੀ ਹੋਈਦਾ, ਤੇ ਕੱਲ੍ਹ ਸੁਲਤਾਨਪੁਰ ਲੋਧੀ ਵਾਲੇ ਪਾਸੇ ਵੀ ਗਏ ਸੀ, ਦੇਖ ਕੇ ਆਏ ਹਾਂ, ਤੇ ਸਾਰੀ ਪਰੇਸ਼ਾਨੀ ਵੀ ਪਈ ਹੈ। ਸੋ ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰਦੀ ਹਾਂ ਕਿ ਤੁਹਾਡੀ ਸੇਵਾਦਾਰ ਕੋਈ ਕਿਸੇ ਕਿਸਮ ਦਾ ਸਿਆਸੀ ਨਹੀਂ ਮੈਨੂੰ ਸਮਝਣਾ, ਮੈਂ ਤੁਹਾਡੀ ਸੇਵਾਦਾਰ ਹਾਂ, ਤੁਹਾਡੇ ਨਾਲ ਹੀ ਖੜੀ ਹਾਂ ਹਮੇਸ਼ਾ ਹੀ। ਜਦੋਂ ਕਿਤੇ ਕੋਈ ਗੱਲ ਦੀ ਅੱਜ ਵੀ ਮੈਨੂੰ ਲੋੜ ਹੈ ਤੇ ਮੈਨੂੰ ਦੱਸੋ ਤੁਸੀਂ, ਕੋਈ ਐਸੀ ਮੇਰੇ ਤੋਂ ਝੱਕਣ ਦੀ ਲੋੜ ਨਹੀਂ ਹੈ। ਤੁਸੀਂ ਮੇਰੇ, ਮੈਂ ਤੁਹਾਡੇ ਪਰਿਵਾਰ ਦੀ ਵੱਡੀ ਭੈਣ ਕਹਿ ਲਓ ਜਾਂ ਮੁਖੀ ਕਹਿ ਲਓ, ਤੇ ਤੁਸੀਂ ਮੇਰੇ ਸਾਥੀ ਹੋ ਸਾਰੇ, ਤਕੜੇ ਹੋ ਕੇ ਦੱਸੋ ਤੁਸੀਂ। ਦੂਜੀ ਗੱਲ, ਕੱਲ੍ਹ ਅਸੀਂ ਮੈਡੀਕਲ ਕੈਂਪ ਕੱਲ੍ਹ ਨੂੰ ਡੇਰੇ 'ਚ ਰੱਖ ਲਿਆ, ਕਿਉਂਕਿ ਇੱਥੇ ਲਾਉਣੇ ਬੜੇ ਔਖੇ ਹੋ ਜਾਣਗੇ ਬਾਹਰ। ਅਸੀਂ ਬੱਸਾਂ ਭੇਜਾਂਗੇ, ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਟੈਸਟ ਕਰਾਉਣਾ ਹੋਵੇ, ਮੈਡੀਕਲ ਟੈਸਟ, ਦਵਾਈਆਂ ਵੱਡੀ ਮਾਤਰਾ 'ਚ ਆਉਣਗੀਆਂ ਉੱਥੇ। ਉਹ ਵੱਡਾ ਮੈਗਾ ਮੈਡੀਕਲ ਕੈਂਪ ਰੱਖਿਆ ਮੈਂ ਉੱਥੇ, ਤੇ ਉਹ ਬੱਸਾਂ ਤੁਸੀਂ ਮੈਨੂੰ ਹੁਕਮ ਕਰ ਦਿਓ, ਮੈਂ ਬੱਸਾਂ ਭੇਜ ਦੂੰਗੀ ਤੇ ਉਹ ਸਾਰਿਆਂ ਨੂੰ ਲੱਦ ਕੇ ਲੈ ਜਾਓ। ਇੱਕ ਵਾਰੀ ਟੈਸਟ ਕਰਾ ਲਈਏ, ਫਿਰ ਬਾਅਦ ਵਿੱਚ ਜਦੋਂ ਬਾਰਿਸ਼ ਹਟੇਗੀ ਫਿਰ ਇੱਥੇ ਕੈਂਪ ਲਵਾ ਦਾਂਗੇ ਵੱਡਾ ਢਿਲਵਾਂ ਦੇ ਵਿੱਚ ਹੀ ਮੈਡੀਕਲ ਮੈਗਾ ਮੈਡੀਕਲ ਕੈਂਪ। ਗੁਰੂ ਰਾਮਦਾਸ ਹਸਪਤਾਲ ਮੈਂ ਕਿਹਾ ਸੀ, ਉਹ ਕੱਲ੍ਹ ਨੂੰ ਪਹੁੰਚ ਚੱਲੇ। ਉਹ ਕਹਿੰਦੇ ਜੀ ਹੋਰ ਕਿਤੇ ਵੀ ਲਵਾਉਣਾ ਦੱਸੋ। ਮੈਂ ਕਿਹਾ ਉਹ ਜਦੋਂ ਬਰਸਾਤਾਂ ਹਟਣਗੀ, ਥੋੜ੍ਹੀ ਜਿਹੀ ਬਰਸਾਤ ਹਟਦੀ ਹੈ ਤੇ ਫਿਰ ਆਪਾਂ ਕਰਾਂਗੇ ਜੀ। ਸੋ ਗੁਰੂ ਕਿਰਪਾ ਕਰੇ ਜੀ, ਅਰਦਾਸ ਹੀ ਸੱਚੇ ਪਾਤਸ਼ਾਹ ਦੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਕਿ ਗੁਰੂ ਨਾਨਕ ਮਿਹਰ ਕਰੇ ਕਿ ਸਾਰੇ ਸੁੱਖ ਸ਼ਾਂਤੀ ਹੋਵੇ, ਸਾਡੇ ਪਰਿਵਾਰ ਜਿਹੜੇ ਸੁਖੀ ਸੁਖੀ ਆਪਣੇ ਘਰਾਂ 'ਚ ਬੈਠਣ। ਬਹੁਤ ਪਰੇਸ਼ਾਨੀ ਜੀ ਪਈ ਹੋਈ ਹੈ ਜੀ।
ਇਹਨਾਂ ਨੇ ਪੈਸੇ ਪੱਖੋਂ ਵੀ ਮਦਦ ਕੀਤੀ ਆ ਅਤੇ ਨਾਲ ਫੀਡ ਦਾ ਵੀ ਇੰਤਜ਼ਾਮ ਕਰਵਾ ਕੇ ਟਰੱਕ ਭੇਜਿਆ। ਸੋ ਇਹੀ ਗੁਜ਼ਾਰਿਸ਼ ਹੈ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਕਿ ਜੇ ਤੁਸੀਂ ਕੁਝ ਵੀ ਕੰਟਰੀਬਿਊਸ਼ਨ ਕਰ ਸਕਦੇ ਹੋ ਆਪਦੇ ਲੈਵਲ ਤੇ, ਆਪਦੇ ਨੇੜੇ ਤੇੜੇ ਪਿੰਡਾਂ ਦੇ ਉੱਤੇ ਨਜ਼ਰ ਰੱਖੋ, ਲੋਕਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰੋ ਜਿਹੜੇ ਗਰਾਊਂਡ ਤੇ ਕੰਮ ਕਰ ਰਹੇ ਨੇ, ਹੋ ਸਕਦਾ ਉਹਨਾਂ ਨੂੰ ਤੁਹਾਡੀ ਲੋੜ ਹੋਵੇ। ਮਿਲਾਂਗੇ ਅਗਲੀ ਵਾਰ ਜੋ ਬਾੜ੍ਹ ਦੀਆਂ ਸਿਚੁਏਸ਼ਨਸ ਬਣੀਆਂ ਹੋਈਆਂ ਉਹਦੀ ਅਪਡੇਟ।
ਕਹਿੰਦੀ ਹੈ ਕਿ ਪ੍ਰਧਾਨ ਮੰਤਰੀ, ਪਰ ਮੇਰੀ ਆਵਾਜ਼ ਤਾਂ ਨਹੀਂ ਸੁਣਨੀ ਉਹਨੂੰ, ਪਰ ਪ੍ਰਧਾਨ ਮੰਤਰੀ ਜੀ ਦਾ ਫਰਜ਼ ਬਣਦਾ ਹੈ ਕਿ ਅੱਜ Punjab ਨੂੰ ਗੱਲ ਲਾਉਣ ਦੀ ਲੋੜ ਹੈ। ਇਹ ਤੇ ਅੱਗੇ ਕਹਿੰਦੇ ਮਤਰੇਈ ਮਾਂ ਵਾਲਾ ਸਲੂਕ ਕਰਦੇ ਆ। ਜੇ ਕਿਤੇ 20 ਫੁੱਟ ਚੌੜਾ ਕਰ ਦਿੱਤਾ ਜਾਵੇ ਤੇ ਪੂਰੇ ਦਰਿਆ ਸਾਫ਼ ਕਰ ਦਿੱਤੇ ਜਾਣ ਤੇ ਮੇਰੇ ਖਿਆਲ ਇਹ ਲੋਕ ਮਰਨ ਹੀ ਨਾ। ਮੈਂ ਤੁਹਾਡੀ ਸੇਵਾਦਾਰ ਹਾਂ, ਤੁਹਾਡੇ ਨਾਲ ਹੀ ਖੜੀ ਹਮੇਸ਼ਾ ਹੀ। ਜੀ ਤੇਲ ਪਵਾ ਲਿਓ ਮੇਰੇ ਵੱਲੋਂ ਟਰੈਕਟਰਾਂ ਵਿੱਚ ਜੀ, ਤੁਸੀਂ ਸਾਰੇ ਲੱਗੇ ਹੋ। ਤੁਹਾਡਾ ਆ ਗਿਆ ਫੀਡ ਦਾ, ਤੇ ਜੇ ਫੀਡ ਹੋਰ ਵੀ ਚਾਹੋਗੇ ਨਾ ਜੀ ਮੈਨੂੰ, ਅਸੀਂ ਟਰੱਕ ਹੋਰ ਮੰਗਾ ਲਿਆ। 70-70 ਹਜ਼ਾਰ ਦੀ ਜ਼ਮੀਨ ਦਾ ਕਿੱਲਾ ਨਿਕਲਦਾ, 80-80 ਹਜ਼ਾਰ ਦਾ ਕਿੱਲਾ। ਅੱਜ ਇਹਨੂੰ ਕੀ ਦੇ ਦੇਣਗੇ? ਕੋਈ ਮੁਆਵਜ਼ਾ ਨਹੀਂ ਕੋਈ ਸੁਣਦਾ, ਕੋਈ ਪੈਕੇਜ ਨਹੀਂ ਕੋਈ ਕਰ ਰਿਹਾ, ਕੋਈ ਕੁਛ ਨਹੀਂ ਕਰ ਰਿਹਾ। ਇੱਥੇ ਹਰ ਸਾਲ ਹੀ ਹੜ੍ਹ ਆਉਂਦੇ ਆ, ਹਰ ਸਾਲ ਹੀ, ਤੇ ਹਰ ਸਾਲ ਧੁੱਸੀ ਤੇ ਹੀ ਬੈਠੇ ਹੁੰਦੇ ਸਾਰੇ ਟੱਬਰਾਂ ਦੇ ਟੱਬਰ ਹੀ। ਤੇ ਆਪਣੀ ਸਾਡੇ ਇਲਾਕੇ ਦੀ ਜਿੰਨੇ ਵੀ ਸੰਗਤ ਹੈ ਜੀ, ਇਹ ਕੋਸ਼ਿਸ਼ ਕਰਦੇ ਕਿ ਆਪਣੇ ਘਰ ਨੂੰ ਆਪ ਸੰਭਾਲ ਲਈ। ਤੇ ਪਤਾ ਹੀ ਹੈ ਲੋਕਾਂ ਨੂੰ, ਹੁਣ ਅਸੀਂ ਵਾਰ-ਵਾਰ ਬੋਲੀਏ ਚੰਗਾ ਨਹੀਂ ਲੱਗਦਾ, ਲੋਕੀ ਸੋਚਦੇ ਕਿ ਸਰਕਾਰਾਂ ਦੇ ਖਿਲਾਫ ਬੋਲਦੇ ਆ, ਪਰ ਸਰਕਾਰ ਦੀ ਡਿਊਟੀ ਬਣਦੀ ਹੈ ਜੀ। ਇਹ ਇੱਕ ਦਿਨ ਦੀ ਗੱਲ ਥੋੜ੍ਹਾ ਹੈ, ਇਹ ਤੇ ਹਰ ਸਾਲ ਹੀ ਜਿਹੜੇ ਹੜ੍ਹ ਆਉਂਦੇ ਆ, ਇਹ ਤੇ ਗੰਭੀਰਤਾ ਨਾਲ ਲੈਣਾ ਚਾਹੀਦਾ।
ਬਿਆਸ ਦਰਿਆ ਦੇ ਵਿੱਚ ਪਾਣੀ ਆਉਣ ਦਾ ਕਰਕੇ ਸਾਡੀਆਂ ਫਸਲਾਂ ਜਿਹੜੀਆਂ ਬਿਲਕੁਲ ਮਰ ਚੁੱਕੀਆਂ।
ਸਤਿ ਸ਼੍ਰੀ ਅਕਾਲ ਜੀ, Punjab Today ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅਸੀਂ ਹਜੇ ਪਹੁੰਚੇ ਹਾਂ ਢਿਲਵਾਂ ਤੇ ਇੱਥੇ ਧੂਸੀ ਬੰਨ ਹੈਗਾ ਜੋ ਇਸ ਸਮੇਂ ਖਤਰੇ ਦੇ ਨਿਸ਼ਾਨ ਤੇ ਚੱਲ ਰਿਹਾ ਅਤੇ ਜਿੰਨੇ ਵੀ ਜੋ ਬੰਨ ਹੈ ਉਹ ਉਸਦੀ ਮਿੱਟੀ ਉਤਰ ਰਹੀ ਹੈ। ਆਪਾਂ ਇੱਥੇ ਦੀ ਜਾਣਕਾਰੀ ਲੈਂਦੇ ਹਾਂ, ਇੱਥੇ ਦੇ ਲੋਕਲ ਬੰਦਿਆਂ ਤੋਂ ਗੱਲਬਾਤ ਕਰਦੇ ਹਾਂ ਕਿ ਕੀ ਸਿਚੁਏਸ਼ਨ ਹੈ ਅਤੇ ਉਹਦੇ ਉੱਤੇ ਕੀ ਪ੍ਰਬੰਧ ਕੀਤੇ ਜਾ ਰਹੇ ਨੇ, ਪ੍ਰਸ਼ਾਸਨ ਕੀ ਕਰ ਰਿਹਾ ਹੈ ਤੇ ਪਿੰਡ ਵਾਲੇ ਕੀ ਮਿਲ ਕੇ ਕੀ ਕਰ ਰਹੇ ਨੇ, ਕਿਹੜੀ ਚੀਜ਼ ਦੀ ਮਦਦ ਦੀ ਲੋੜ ਹੈ ਅਤੇ ਜੋ ਆਪਾਂ ਸੰਗਤਾਂ ਤੱਕ ਗੁਹਾਰ ਲਾ ਸਕਦੇ ਹਾਂ।
ਕੁਝ ਲਗਭਗ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੋਇਆ ਹੈ। ਬਿਆਸ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਆ, ਬਿਲਕੁਲ ਸਾਡੇ ਤੁਸੀਂ ਦੇਖ ਵੀ ਸਕਦੇ ਆ ਕਿ ਨਾਲ ਬਿਆਸ ਦਰਿਆ ਦੇ ਵਿੱਚ ਪਾਣੀ ਆਉਣ ਦਾ ਕਰਕੇ ਸਾਡੀਆਂ ਫਸਲਾਂ ਜਿਹੜੀਆਂ ਬਿਲਕੁਲ ਮਰ ਚੁੱਕੀਆਂ ਹੋਈਆਂ, ਪਸ਼ੂਆਂ ਦਾ ਚਾਰਾ ਤੱਕ ਵੀ ਖਤਮ ਹੋ ਚੁੱਕਾ ਹੋਇਆ। ਜਿਹੜਾ ਇੱਧਰ ਜਿਹੜਾ ਹੈ ਆਪਣਾ ਮੰਡ ਦੇ ਵਿੱਚ ਨੁਕਸਾਨ ਹੋਇਆ, ਪਿੰਡ ਵਾਲੀ ਸਾਈਡ ਜਿਹੜਾ ਹੈ ਉਹ ਨੁਕਸਾਨ ਕੋਈ ਵੀ ਨਾ ਹੋ ਸਕੇ।
ਆਪਾਂ ਪਿੰਡ ਵਾਲੇ ਨਾਲ ਜ਼ਰੂਰ ਹੋਰ ਗੱਲਬਾਤ ਕਰਾਂਗੇ। ਇੱਥੇ ਬੀਬੀ ਜਾਗੀਰ ਕੌਰ ਜੀ ਵੀ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਥੇ ਢਿਲਵਾਂ ਦੀ ਸਿਚੁਏਸ਼ਨ ਬਹੁਤ ਗੰਭੀਰ ਹੈਗੇ, ਉਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਢਿਲਵਾਂ ਵਾਲੇ ਕਾਫੀ ਦਿਨਾਂ ਦੇ ਲੱਗੇ ਹੋਏ ਹੈ। ਮੈਂ ਕਹਿੰਦੀ ਇਹ ਵੀ ਸਾਡੇ ਵਾਸਤੇ ਮਾਣ ਦੀ ਗੱਲ ਹੈ ਕਿ ਪੰਜਾਬੀਆਂ ਨੇ ਆਪਣੀ ਰੱਖਿਆ ਹਮੇਸ਼ਾ ਆਪ ਕੀਤੀ ਹੈ। ਤੇ ਇੱਥੇ ਹਰ ਸਾਲ ਹੀ ਹੜ੍ਹ ਆਉਂਦੇ ਆ, ਹਰ ਸਾਲ ਹੀ, ਤੇ ਹਰ ਸਾਲ ਧੁੱਸੀ ਤੇ ਹੀ ਬੈਠੇ ਹੁੰਦੇ ਸਾਰੇ ਟੱਬਰਾਂ ਦੇ ਟੱਬਰ ਹੀ। ਤੇ ਆਪਣੀ ਸਾਡੇ ਇਲਾਕੇ ਦੀ ਜਿੰਨੇ ਵੀ ਸੰਗਤ ਹੈ ਜੀ, ਇਹ ਕੋਸ਼ਿਸ਼ ਕਰਦੇ ਆ ਕਿ ਆਪਣੇ ਘਰ ਨੂੰ ਆਪ ਸੰਭਾਲ ਲਈਏ। ਫਿਰ ਵੀ ਵੱਡਾ ਨੁਕਸਾਨ ਅੱਜ ਜਿਹੜਾ ਹੋ ਰਿਹਾ ਫਸਲਾਂ ਦਾ, ਇਹ ਇਹਨਾਂ ਨੂੰ ਅੱਗੋਂ ਆਉਣ ਵਾਲਾ ਸਮਾਂ ਜਿਹੜਾ ਉਹ ਗੰਭੀਰ ਹੈ।
ਤੇ ਪ੍ਰਸ਼ਾਸਨ ਕਿਤੇ ਵੀ ਦਿਖ ਨਹੀਂ ਰਿਹਾ ਜੀ, ਪ੍ਰਸ਼ਾਸਨ ਬਾਰੇ?
ਚਲੋ ਜੀ, ਪ੍ਰਸ਼ਾਸਨ ਤੇ ਪਤਾ ਹੀ ਹੈ ਲੋਕਾਂ ਨੂੰ, ਹੁਣ ਅਸੀਂ ਵਾਰ-ਵਾਰ ਬੋਲੀਏ ਚੰਗਾ ਨਹੀਂ ਲੱਗਦਾ, ਲੋਕੀ ਸੋਚਦੇ ਕਿ ਸਰਕਾਰਾਂ ਦੇ ਖਿਲਾਫ ਬੋਲਦੇ ਆ, ਪਰ ਸਰਕਾਰ ਦੀ ਡਿਊਟੀ ਬਣਦੀ ਹੈ ਜੀ। ਇਹ ਇੱਕ ਦਿਨ ਦੀ ਗੱਲ ਥੋੜ੍ਹਾ ਹੈ, ਇਹ ਤੇ ਹਰ ਸਾਲ ਹੀ ਜਿਹੜੇ ਹੜ੍ਹ ਆਉਂਦੇ ਆ, ਇਹ ਤੇ ਗੰਭੀਰਤਾ ਨਾਲ ਲੈਣਾ ਚਾਹੀਦਾ।
ਮੈਂ ਕਹਿੰਦੀ ਹਾਂ ਕਿ ਪ੍ਰਧਾਨ ਮੰਤਰੀ, ਪਰ ਮੇਰੀ ਆਵਾਜ਼ ਤਾਂ ਨਹੀਂ ਸੁਣਨੀ ਉਹਨੂੰ, ਪਰ ਪ੍ਰਧਾਨ ਮੰਤਰੀ ਜੀ ਦਾ ਫਰਜ਼ ਬਣਦਾ ਹੈ ਕਿ ਅੱਜ Punjab ਨੂੰ ਗਲ ਲਾਉਣ ਦੀ ਲੋੜ ਹੈ। ਇਹ ਤੇ ਅੱਗੇ ਕਹਿੰਦੇ ਮਤਰੇਈ ਮਾਂ ਵਾਲਾ ਸਲੂਕ ਕਰਦੇ ਆ, ਭਾਰਤ ਸਰਕਾਰ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ। ਤੇ ਅੱਜ ਉਹਦਾ ਮੌਕਾ ਹੈ ਕਿ ਅੱਜ ਜੇ ਦੁਖੀ ਨੇ, ਅੱਜ ਪੰਜਾਬੀ ਸਾਰੇ ਦੁਖੀ ਹੈ, ਖੇਤ ਸਾਡੇ ਰੁੜ ਗਏ ਨੇ, ਲੋਕਾਂ ਦੇ ਰੇਤਾਂ ਨਾਲ ਭਰ ਗਏ ਆ, ਇਹਨੂੰ ਖਾਲੀ ਕਿੱਦਾਂ ਕਰਨਾ ਹੈ। ਔਰ ਜਿਹੜੇ ਘਰ ਉੱਜੜ ਗਏ ਆ, ਪਰਿਵਾਰ ਉੱਜੜ ਗਏ ਆ ਸਾਰੇ, 70-70 ਹਜ਼ਾਰ ਦੀ ਜ਼ਮੀਨ ਦਾ ਕਿੱਲਾ ਨਿਕਲਦਾ, 80-80 ਹਜ਼ਾਰ ਦਾ ਕਿੱਲਾ। ਅੱਜ ਇਹਨੂੰ ਕੀ ਦੇ ਦੇਣਗੇ? ਕੋਈ ਮੁਆਵਜ਼ਾ ਨਹੀਂ ਕੋਈ ਸੁਣਦਾ, ਕੋਈ ਪੈਕੇਜ ਨਹੀਂ ਕੋਈ ਕਰ ਰਿਹਾ, ਕੋਈ ਕੁਛ ਨਹੀਂ ਕਰ ਰਿਹਾ। ਕਮ ਸੇ ਕਮ ਦੁੱਖ ਤੇ ਮਹਿਸੂਸ ਕਰਨਾ ਚਾਹੀਦਾ। ਇਹ ਉਹੀ ਭਾਰਤੀ ਸਰਕਾਰ ਹੈ ਨਾ, ਜਿਸ ਭਾਰਤ ਵਾਸਤੇ, ਜਿਹਦੀ ਆਜ਼ਾਦੀ ਵਾਸਤੇ ਸਾਡੇ ਪੰਜਾਬੀ ਜਿਹੜੇ ਸੀਗੇ ਫਾਂਸੀਆਂ ਦੇ ਰੱਸੇ ਵੀ ਚੁੰਮ ਲਏ। ਸਾਰਿਆਂ 10 ਲੱਖ ਦਾ ਨੁਕਸਾਨ ਇਕੱਲੇ ਪੰਜਾਬੀਆਂ ਦਾ ਹੋਇਆ ਸੀ ਜਿਸ ਵੇਲੇ ਦੇਸ਼ ਆਜ਼ਾਦ ਹੋਇਆ ਸੀਗਾ। ਤੇ ਗੁਰਧਾਮ ਸਾਡੇ ਜਿਹੜੇ ਜਾਨ ਨੂੰ ਪਿਆਰੇ ਗੁਰਧਾਮ ਅਸੀਂ ਛੱਡ ਕੇ ਆ ਗਏ ਪਾਕਿਸਤਾਨ ਦੇ ਵਿੱਚ, ਤੇ ਉਹ ਸਾਰੇ ਗੁਰਧਾਮਾਂ ਦੀ ਕੁਰਬਾਨੀ ਵੀ ਸਾਡੇ ਸਿੱਖਾਂ ਨੇ ਕੀਤੀ, ਸਭ ਕੁਝ ਕੀਤਾ। ਅੱਜ ਸਿੱਖ ਹੀ ਸਾਰੇ ਉੱਜੜ ਰਹੇ ਆ, ਸਿੱਖ ਹੀ ਸਾਰੇ ਬਰਬਾਦ ਹੋ ਰਹੇ ਆ। ਦੁੱਖ ਦੀ ਗੱਲ ਇਸ ਕਰਕੇ ਹੈ ਕਿ ਅੱਜ ਕੋਈ ਹਾਅ ਦਾ ਨਾਅਰਾ ਵੀ ਨਹੀਂ ਮਾਰਦਾ। ਪੈਕੇਜ ਤੇ ਬਾਅਦ ਦੀਆਂ ਗੱਲਾਂ ਨਾ, ਤੇ ਕਮ ਸੇ ਕਮ ਇਹਨੂੰ ਡੀਸਿਲਟਿੰਗ ਕਰਾਉਣ ਵਾਸਤੇ ਦੇਖੋ, ਅੱਜ ਤੇ ਪਾਣੀ ਭਰ ਗਿਆ, ਫਸਲਾਂ ਖਰਾਬ ਹੋ ਗਈਆਂ ਤੇ ਘਰ ਵੀ ਬਰਬਾਦ ਹੋ ਗਏ। ਬਾਅਦ ਵਿੱਚ ਅੱਜ ਇਕੱਲੇ ਲੰਗਰਾਂ ਦੀ ਲੋੜ ਨਹੀਂ ਹੈਗੀ, ਲੰਗਰ ਤੇ ਲੋਕੀ ਛਕਾਈ ਜਾਂਦੇ ਆ ਜੀ, ਲੰਗਰ ਤੇ ਡੰਗਰਾਂ ਦੀ ਵੀ ਬੁਰੀ ਬੁਰੀ ਹਾਲਤ ਹੋ ਰਹੀ ਹੈ, ਉਹ ਰਲ ਮਿਲ ਕੇ ਸਾਰੇ ਕਰੀ ਜਾਂਦੇ ਆ। ਪਰ ਬਾਅਦ ਵਿੱਚ ਜਿਹੜੀ ਚਿੰਤਾ ਦਾ ਵਿਸ਼ਾ ਬਾਅਦ ਦਾ ਕਿ ਉਹ ਕਿੱਦਾਂ ਕਰਨਾ, ਇਹਨਾਂ ਵਸੇਬਾ ਕਿੱਦਾਂ ਕਰਨਾ, ਇਹਨਾਂ ਨੂੰ ਡੀਸਿਲਟਿੰਗ ਜਿਹੜੀ ਸਾਰੀ ਰੇਤਾ ਨਾਲ ਭਰ ਗਿਆ, ਸਾਰਾ ਦਰਿਆ ਲੈ ਕੇ ਆਏ ਦੀ ਰੇਤਾ, ਉਹਨੂੰ ਕਿੱਦਾਂ ਚੱਕਣੀ ਹੈ, ਕਿਵੇਂ ਤੇਲ ਦਾ ਖਰਚ ਕੌਣ ਕਰੇਗਾ, ਇੰਨੀ ਮਿਹਨਤ ਕੌਣ ਕਰੇਗਾ, ਪਰਿਵਾਰਾਂ ਨੂੰ ਕੌਣ ਬਚਾਏਗਾ, ਘਰ ਕੌਣ ਬਣਾਏਗਾ। ਅਸਲੀ ਚਿੰਤਾ ਜਿਹੜੀ ਹੁਣ ਸ਼ੁਰੂ ਹੋਣੀ ਹੈ ਅੱਗੋਂ। ਆਹ ਤੇ ਚਿੰਤਾ ਹੈਗੀ ਹੈਗੀ, ਇਹ ਤਾਂ ਅਸੀਂ ਹਰ ਸਾਲ ਹੀ ਝੱਲਦੇ ਹਾਂ, ਪਰ ਜਿਹੜਾ ਅਗਲਾ ਆਉਣ ਵਾਲਾ ਸਮਾਂ ਨਾ ਜੀ, ਉਹ ਬੜਾ ਭਿਆਨਕ ਜਿਹਾ ਸਮਾਂ ਬਣ ਗਿਆ, ਬਿਮਾਰੀਆਂ ਦਾ ਵੀ ਅੱਜ ਜ਼ੋਰ ਪੈਣਾ। ਸੋ ਮੈਂ ਸਮਝਦੀ ਹਾਂ ਕਿ ਭਾਰਤ ਸਰਕਾਰ ਦੇ ਪ੍ਰਧਾਨ ਮੰਤਰੀ ਨੂੰ ਚਾਹੀਦਾ ਕਿ ਅੱਜ Punjab ਲਈ ਇਹਨਾਂ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਵੱਡਾ ਕੋਈ ਪੈਕੇਜ ਦੇ ਕੇ ਤੇ ਲੋਕਾਂ ਦੀ ਜਿਹੜਾ ਜਾਨ ਦਾ ਖਤਰਾ ਬਣਿਆ ਹੋਇਆ ਉਹਨੂੰ ਬਚਾਉਣ।
ਜੀ, ਬਹੁਤ ਬਹੁਤ ਧੰਨਵਾਦ ਬੀਬੀ ਜੀ, ਤੁਸੀਂ ਇੱਥੇ ਆਏ ਤੇ
ਤੇ ਚਲੋ ਇੱਥੇ ਆਪਣਾ ਪਰਿਵਾਰ ਹੈ ਜੀ, ਸਾਰੇ ਲੱਗੇ ਹੋਏ ਆ ਵਿਚਾਰੇ, ਆਪਣੀ ਚਿੰਤਾ ਕਰਨ ਦੇ। ਅਸੀਂ ਵੀ ਅੱਜ ਬਾਰਿਸ਼ ਸਵੇਰ ਦੀ ਮੈਂ ਤੁਰੀ ਹੋਈ ਸੀਗੀ ਤੇ ਸਮਾਨ ਟਰੱਕ ਪਹੁੰਚਿਆ ਸੀਗਾ ਉਹਦਾ ਫੀਡ ਦਾ ਡੰਗਰਾਂ ਵਾਸਤੇ। ਇਹਨਾਂ ਨੂੰ ਪੁੱਛਿਆ ਸੀ, ਕਹਿੰਦੇ ਜੀ ਲੰਗਰਾਂ ਦੀ ਤੇ ਕੋਈ ਲੋੜ ਨਹੀਂ, ਗੁਰੂ ਦੀ ਕਿਰਪਾ ਸਾਰਿਆਂ ਦੇ, ਪਰ ਫੀਡ ਵਾਸਤੇ ਕਿਸੇ ਤਰੀਕੇ ਨਾਲ ਡੰਗਰਾਂ ਦੀ ਫੀਡ ਆਪਾਂ ਥੋੜ੍ਹੀ ਥੋੜ੍ਹੀ 200 ਤੋੜਾ ਲੈ ਕੇ ਆਈ ਸੀ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਕਾਕਾ ਦੇਈਂ ਇਹਨਾਂ ਨੂੰ, ਮੈਂ ਦੇ ਦੇਵਾਂ ਤੇਲ ਵਾਸਤੇ ਵੀ। ਸੱਚ ਥੋੜ੍ਹਾ ਜਿਹਾ ਜੀ ਤੇਲ ਪਵਾ ਲਿਓ ਮੇਰੇ ਵੱਲੋਂ ਟਰੈਕਟਰਾਂ ਵਿੱਚ। ਹਾਂਜੀ, ਤੁਸੀਂ ਸਾਰੇ ਲੱਗੇ ਹੋ, ਤੋੜਾ ਤੁਹਾਡਾ ਆ ਗਿਆ ਫੀਡ ਦਾ। ਤੇ ਜੇ ਫੀਡ ਹੋਰ ਵੀ ਚਾਹੋਗੇ ਨਾ ਜੀ ਮੈਨੂੰ, ਅਸੀਂ ਟਰੱਕ ਹੋਰ ਮੰਗਾ ਲਿਆ ਇੱਕ, ਤੇ ਜੇ ਜਿੰਨੀ ਜਿੰਨੀ ਤੁਹਾਨੂੰ ਚਾਹੀਦੀ ਲੈ ਲਿਓ।
ਆ ਜਾਓ ਬਾਬਾ ਜੀ, ਬਾਬਾ ਜੀ ਆ ਜਾਓ।
ਅੱਜ ਉੱਥੇ ਵੀ ਕੁੱਕਿਆਂ ਵੀ ਜਾ ਰਹੀਆਂ, ਰਾਏਪੁਰ ਰਾਈਆਂ ਵੀ ਜਾ ਰਹੀਆਂ, ਉਹਨਾਂ ਨੂੰ ਕਰਾਂਗੇ। ਤੇ ਫਿਰ ਵੀ ਆ 25,000 ਰੁਪਈਆ ਤੇਲ ਵਾਸਤੇ ਤੁਸੀਂ ਕਿਰਪਾ ਕਰ ਲਿਓ ਵੀ ਪਵਾ ਲਓ। ਹੋਰ ਮੈਨੂੰ ਦੱਸ ਦਿਓ ਜਿਹੜੀ ਸੇਵਾ ਹੋਏਗੀ ਤੁਹਾਡੀ। ਹਾਂਜੀ, ਤੇ ਬਹੁਤ ਚਿੰਤਾ ਬਹੁਤ ਹੈ ਜੀ, ਕਰ ਕੁਛ ਨਹੀਂ ਸਕਦੇ ਸੀ। ਮੇਰੀ ਥੋੜ੍ਹੀ ਜਿਹੀ ਲੱਤ ਖਰਾਬ ਹੋ ਗਈ ਸੀ, ਮਤਲਬ ਖਿੱਚੇ ਗਏ ਮਸਲ ਜੇ, ਤੇ ਮੈਂ ਤੁਰ ਨਹੀਂ ਸਕਦੀ। ਸੋ ਇਸ ਕਰਕੇ ਮੈਨੂੰ ਬੜਾ ਦੁੱਖ ਵੀ ਹੈ ਕਿਉਂਕਿ ਬੰਨ ਟੁੱਟਣ ਦਾ ਜਿਹੜਾ ਡਰ ਪਿਆ ਹੋਇਆ, ਤੇ ਗੁਰੂ ਕਿਰਪਾ ਕਰੇ ਜੀ। ਬਸ ਇਹਨਾਂ ਦੀ ਬਹਾਦਰੀ ਬੜੀ ਹੈ। ਮੈਂ ਤਾਂ ਸੱਚੀ ਗੱਲ ਹੈ ਜੀ, ਜਿਹੜੇ ਪੰਜਾਬੀ ਸਾਡੇ ਹੈ, ਇਹ ਦਾਤੇ ਸੀਗੇ।